ਹਾਂਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਆ ਔਰਤ ਦਾ ਤੁਹਾਨੂੰ ਕਾਰਨਾਮੇ ਦਾ ਹੁਣ ਪਤਾ ਹੀ ਆ, ਇਹ ਤਾਂ ਕੋਈ ਦੱਸਣ ਦੀ ਕੋਈ ਲੋੜ ਨਹੀਂ ਹੈਗੀ। ਜਿਹੜੀ ਇਹ ਸਰਬਜੀਤ ਕੌਰ ਆ, ਇਹਨੇ ਆਪਣੇ ਪਰਿਵਾਰ ਨਾਲ, ਆਪਣੇ ਪੰਜਾਬ ਨਾਲ, ਆਪਣੇ ਦੇਸ਼ ਨਾਲ ਜੋ ਗੱਦਾਰੀ ਕਰੀ ਕਰੀ, ਇਸ ਨੇ ਉਹ ਪਵਿੱਤਰ ਰੂਹ ਸਾਹਿਬ ਸ੍ਰੀ ਗੁਰੂ ਗ੍ਰੰਥ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀ ਵੀ ਬੇਅਦਬੀ ਕਰੀ ਆ। ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਦਾ ਓਟ ਆਸਰਾ ਲੈ ਕੇ ਇਹ ਔਰਤ ਇੱਧਰੋਂ ਉੱਧਰ ਗਈ ਪਾਕਿਸਤਾਨ ਦੇ ਵਿੱਚ, ਸਿਰਫ ਆਪਣੇ ਇੱਕ ਯਾਰ ਨੂੰ ਮਿਲਣ ਵਾਸਤੇ। ਇਹਦਾ ਕੋਈ ਵੀ ਮਕਸਦ ਗੁਰੂ ਸਾਹਿਬ ਦੇ ਨਾਲ ਪ੍ਰੇਮ ਦਾ ਨਹੀਂ ਸੀਗਾ, ਜੋ ਬਹੁਤ ਵੱਡੀ ਨਿੰਦਣਯੋਗ ਗੱਲ ਆ ਤੇ ਪੂਰੀ ਸਿੱਖ ਮਨੁੱਖਤਾ, ਜੋ ਸਿੱਖ ਕਮਿਊਨਿਟੀ ਆ, ਉਹਦਾ ਇਹਨੇ ਸਿਰ ਨੀਵਾਂ ਕੀਤਾ ਆ। ਉਸ ਪਵਿੱਤਰ ਸਥਾਨ ਦਾ ਓਟ ਆਸਰਾ ਲੈ ਕੇ ਜਿਹਨੂੰ ਦੁਨੀਆ ਤਰਸਦੀ ਆ ਵੀ ਅਸੀਂ ਉਹਦੇ ਦਰਸ਼ਨ ਕਰਨੇ ਆ, ਇਹਨੂੰ ਗੁਰੂ ਸਾਹਿਬ ਨੇ ਮੌਕਾ ਦਿੱਤਾ, ਪਰ ਇਹਨੇ ਗੁਰੂ ਸਾਹਿਬ ਨਾਲ ਹੀ ਧੋਖਾ ਕਰਿਆ। ਇਹ ਕਦੇ ਵੀ ਬਖਸ਼ਣ ਯੋਗ ਵਾਲੀ ਗੱਲ ਨਹੀਂ ਹੈਗੀ। ਦੂਸਰੇ ਕਈ ਸਵਾਲ ਵੀ ਖੜ੍ਹੇ ਕਰ ਗਈ ਇਹ, ਜਿਹੜੀ ਸਾਡੀਆਂ ਇੰਟੈਲੀਜੈਂਸੀਆਂ ਨੇ। ਇਹ ਕਹਿੰਦੀ ਆ ਵੀ ਮੈਂ ਪਿਛਲੇ ਅੱਠ ਨੌ ਸਾਲਾਂ ਤੋਂ ਉਹਦੇ ਨਾਲ ਟੱਚ 'ਚ ਹਾਂ, ਉਹਦੇ ਨਾਲ ਕੰਟੈਕਟ 'ਚ ਹਾਂ। ਉਹਨਾਂ ਨੂੰ ਭਿਣਕ ਤੱਕ ਨਹੀਂ ਲੱਗੀ ਹੈਗੀ ਵੀ ਕੋਈ ਔਰਤ ਕਿਸੇ ਪਾਕਿਸਤਾਨੀ ਨਾਲ ਗੱਲ ਕਰ ਰਹੀ ਆ। ਮਤਲਬ ਉਹਨਾਂ ਦਾ ਇੱਧਰ ਕੋਈ ਧਿਆਨ ਨਹੀਂ ਹੈਗਾ ਇਹਨਾਂ ਚੀਜ਼ਾਂ ਵੱਲ। ਸਾਡੀ ਜਿਹੜੀ ਇਹ ਇੰਟੈਲੀਜੈਂਸੀ ਬਿਊਰੋ ਨੇ, ਤਾਂ ਹੀ ਸਾਡੇ ਦੇਸ਼ ਵਿੱਚ ਬਲਾਸਟ ਹੁੰਦੇ ਨੇ, ਆਤੰਕਵਾਦ ਆਉਂਦਾ ਆ, ਕਿਉਂਕਿ ਉਹ ਸਿਰਫ ਆਪਣਾ ਪੈਸੇ ਲਈ ਕੰਮ ਕਰ ਰਹੇ ਨੇ, ਨਾ ਕਿ ਦੇਸ਼ ਲਈ। ਦੂਸਰੀ ਗੱਲ ਇਹ ਆ, ਇਹਨੇ ਹੁਣ ਜਿਹੜੀਆਂ ਆਪਣੇ ਪੰਜਾਬ ਚੋਂ ਹੋਰ ਵੀ ਮਹਿਲਾਵਾਂ ਜਾਣਗੀਆਂ ਜਾਂ ਜਾਂਦੀਆਂ ਨੇ, ਦੇਖੋ ਪਾਕਿਸਤਾਨ ਨੇ ਕਿੰਨੀ ਵਧੀਆ ਗੱਲ ਕਹੀ ਸੀ ਕਿ ਅਸੀਂ ਹੋਰ ਕਿਸੇ ਨੂੰ ਨਹੀਂ ਆਉਣ ਦਿੰਦੇ ਆ ਹਮਲਿਆਂ ਤੋਂ ਬਾਅਦ, ਕਿ ਅਸੀਂ ਸਿੱਖਾਂ ਲਈ ਰਾਹ ਖੁੱਲ੍ਹੇ ਨੇ ਸਾਡੇ, ਉਹ ਜਦ ਮਰਜ਼ੀ ਆਉਣ ਆਪਣੇ ਪਵਿੱਤਰ ਸਥਾਨ ਨਨਕਾਣਾ ਸਾਹਿਬ ਨੂੰ ਦੇਖਣ ਲਈ, ਜਦ ਵੀ ਉਹਨਾਂ ਦਾ ਮਨ ਕਰੇ ਉਹ ਆ ਸਕਦੇ ਨੇ, ਉਹਨਾਂ ਲਈ ਵੀਜ਼ੇ ਖੁੱਲ੍ਹੇ ਨੇ। ਦੇਖੋ ਕਿੱਡਾ ਵੱਡਾ ਦਿਲ ਖੋਲ੍ਹਿਆ ਸੀ ਉਹਨਾਂ ਨੇ, ਪਰ ਇਸ ਔਰਤ ਨੇ ਸਾਰਾ ਖੇਹ ਕਰਤਾ। ਇਹਦੀ ਤਾਂ ਵੀਡੀਓ ਆਈ ਹੋਈ ਲਓ, ਥੋੜ੍ਹੇ ਦਿਨਾਂ ਬਾਅਦ ਇਹ ਰੋਣ ਪਿੱਟਣ ਵਾਲੀ ਹੋਈ, ਮੈਂ ਭੁੱਖੀ ਮਰ ਰਹੀ ਹਾਂ, ਮੇਰੇ ਤੇ ਤਸ਼ੱਦਦ ਹੁੰਦੇ ਨੇ, ਇਹ ਉਹ ਬਹੁਤ ਕੁਛ ਹੋਣਾ ਇਹਦੇ ਨਾਲ। ਤੁਹਾਨੂੰ ਪਤਾ ਹੀ ਹੈ ਕਿ ਪਾਕਿਸਤਾਨ ਦੇ ਹਾਲਾਤ ਕੀ ਨੇ। ਇਹ ਪਿਆਰ ਦੇ ਵਿੱਚ ਅੰਨ੍ਹੀ ਹੋ ਕੇ ਤਾਂ ਚਲੀ ਗਈ, ਪਰ ਇਹਨੂੰ ਥੋੜ੍ਹੇ ਦਿਨਾਂ ਬਾਅਦ ਹੀ ਯਾਦ ਆ ਜਾਣਾ ਪੰਜਾਬ।
ਬਾਕੀ ਇਹਨੇ ਹੋਰ ਜਿਹੜੇ ਇੱਥੇ ਸਾਡੇ ਵੱਲੋਂ ਜਿਹੜੇ ਉਸ ਪਵਿੱਤਰ ਸਥਾਨ ਨੂੰ ਪੂਰੀ ਸ਼ਰਧਾ ਨਾਲ, ਪੂਰੇ ਉਤਸ਼ਾਹ ਦੇ ਨਾਲ, ਜਿਨ੍ਹਾਂ ਦੇ ਦਿਲਾਂ ਦੇ ਵਿੱਚ ਪ੍ਰੇਮ ਆ ਕਿ ਅਸੀਂ ਨਨਕਾਣਾ ਸਾਹਿਬ ਦੇਖੀਏ, ਗੁਰੂ ਸਾਹਿਬ ਦਾ ਜਨਮ ਸਥਾਨ ਦੇਖੀਏ, ਉਹਨਾਂ ਲਈ ਰਾਹ ਇਹਨੇ ਥੋੜ੍ਹੇ ਜਿਹੇ ਭੀੜੇ ਕਰਤੇ, ਸਖਤਾਈ ਵੀ ਹੋ ਸਕਦੀ ਆ। ਬਾਕੀ ਇਹ ਵੀ ਸੁਣਨ ਨੂੰ ਆਇਆ, ਪਤਾ ਨਹੀਂ, ਆਪਾਂ ਇਹ ਗੱਲ ਤੇ ਪੁਸ਼ਟੀ ਨਹੀਂ ਕਰਦੇ ਹੈਗੇ ਕਿ ਇਹ ਗੱਲ ਸੱਚੀ ਆ ਜਾਂ ਝੂਠੀ ਆ। ਇਹ ਸੁਣਿਆ ਗਿਆ ਕਿ ਹੁਣ ਜਿਹੜੀ ਕੋਈ ਇਕੱਲੀ ਔਰਤ ਆ, ਇਕੱਲੀ ਮਹਿਲਾ ਵਾ ਜਿਹੜੀ, ਉਹ ਨਨਕਾਣਾ ਸਾਹਿਬ ਦੇ ਦਰਸ਼ਨ ਕਰਨ ਨਹੀਂ ਜਾ ਸਕਦੀ। ਇਸ ਗੱਲ ਵਿੱਚ ਕਿੰਨੀ ਕੁ ਸੱਚਾਈ ਆ, ਇਹ ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਇਹ ਔਰਤ ਦੇ ਤਾਂ ਵੀਡੀਓ ਥੋੜ੍ਹੇ ਟਾਈਮ ਲਈ ਆਈ ਜਾ, ਮਹੀਨੇ ਦੋ ਮਹੀਨੇ ਤੱਕ ਆਈ ਜਾਣੀ ਹੈ ਵੀ ਇਹਦੇ ਨਾਲ ਹੋ ਕੀ ਰਿਹਾ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਜਿਹੜੀ ਇਹ ਜਾਣਕਾਰੀ ਮੈਂ ਪੜ੍ਹੀ ਸੀਗੀ ਕਿ ਮਹਿਲਾਵਾਂ ਨੂੰ ਹੁਣ ਇਕੱਲੀਆਂ ਨੂੰ ਬੰਦ ਕਰਤਾ, ਕਿ ਇਹ ਸੱਚੀ ਆ? ਬਾਕੀ ਇਹਦੇ ਨਾਲ ਕੀ ਹੋਣਾ ਚਾਹੀਦਾ ਔਰਤ ਨਾਲ ਜਿਹੜੀ ਇਹ ਸਰਬਜੀਤ ਕੌਰ ਆ, ਗੁਰੂ ਸਾਹਿਬ ਨਾਲ ਧੋਖਾ ਕਰਕੇ ਗਈ ਆ? ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।